ਤੇ ਇਹਨਾਂ ਬੇਰਹਿਮੀ ਨਾਲ ਉਹਨਾਂ ਦੀ ਸਾਰੀ ਬਾਂਹ, ਸਾਰਾ ਸੱਜਾ ਪਾਸਾ ਸਾਰਾ ਉਹਨਾਂ ਨੇ ਤੋੜ ਦਿੱਤਾ ਤੇ ਡੀਐਮਸੀ ਪਏ ਨੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਪੁਲਿਸ ਕੋਈ ਕਾਰਵਾਈ ਨਹੀਂ ਕਰੀ। ਅੱਜ ਚਾਰ ਦਿਨ ਹੋ ਗਏ ਨੇ ਤੇ ਕੋਈ ਉਹਨਾਂ ਦਾ ਬੰਦਾ ਨਹੀਂ ਹਾਲੇ ਤੱਕ ਫੜਿਆ ਜਾ ਰਿਹਾ। ਸਾਨੂੰ ਕਾਰਵਾਈ ਚਾਹੀਦੀ ਹੈ, ਸਾਡੇ ਛੋਟੇ ਛੋਟੇ ਬੱਚੇ ਨੇ।
ਕੀ ਇੱਕ ਇਹ ਫਿਲਮੀ ਸੀਨ ਸੀਗਾ, ਕਿੱਦਾਂ ਤੁਸੀਂ ਦੇਖਿਆ?
ਹਾਂਜੀ ਹਾਂਜੀ ਫਿਲਮੀ ਸੀਨ ਹੀ ਹੈ। ਪੰਦਰਾਂ ਵੀਹ ਬੰਦੇ, ਕਿਰਪਾਨਾਂ, ਸਾਰੇ ਹਥਿਆਰ ਸੀ ਉਹਨਾਂ ਦੇ ਕੋਲੇ। ਉਹਨਾਂ ਇੰਨੀ ਬੇਰਹਿਮੀ ਨਾਲ ਕੁੱਟਿਆ, ਉਹਨਾਂ ਦੇ ਵਿਚਾਰੇ ਸਾਰਾ ਸੱਜਾ ਪਾਸਾ ਹਸਪੀਟਲ ਪਏ ਨੇ।
ਰਾਡਾਂ ਸੀ, ਕਿਰਪਾਨ ਜਿਹੜੀਆਂ ਲੱਤਾਂ ਤੇ ਮਾਰੀਆਂ ਨੇ, ਵੱਡੀਆਂ ਬਾਹਾਂ ਵੱਡੀਆਂ ਇਹਨਾਂ।
ਹੂੰ
ਦੋ ਪਿਸਤੌਲ ਸੀ ਇਹਨਾਂ ਕੋਲ, ਇੱਕ ਤਿੰਨ ਸੌ ਪੰਦਰਾਂ ਬੋਰ ਸੀ, ਸਾਰੇ ਡਾਲੀ ਸੀ, ਕੋਈ ਇਹਨਾਂ ਨਾਲ ਦਾ ਹਥਿਆਰ ਨਹੀਂ ਹੈਗਾ। ਜ਼ਬਤ ਸਾਰੇ ਹਥਿਆਰ ਸਾਰੇ ਜ਼ਬਤ ਹੋਏ ਹੁਣ।
ਇਹ ਦਿਨ ਦਿਹਾੜੇ ਹੋਇਆ ਸਾਰਾ ਕੁਝ, ਗੁੰਡਾਗਰਦੀ?
ਦਿਨ ਰਾਤ ਦੋ ਵਜੇ। ਹਾਂਜੀ।
ਤੇ ਮੈਂ ਤਾਂ ਬਚਾਉਣ, ਮੈਂ ਚਾ- ਚਾਚਾ ਜੀ ਦਾ ਲੜਕਾ ਜੀ, ਮੈਂ ਬਚਾਉਣਾ ਤੇ ਮੇਰੇ ਵਾਲੇ ਫਾਇਰ ਕੀਤਾ ਕੁਲਵਿੰਦਰ ਸਿੰਘ ਤੇ ਸਰਜੀਤ ਸਿੰਘ ਬਾਬਾ।
ਹੂੰ ਹੂੰ ਕੁੱਟਮਾਰ ਕਰ ਰਹੇ ਸੀ?
ਹਾਂਜੀ, ਕੁੱਟਮਾਰ ਕਰ ਰਹੇ ਸੀ ਤੇ ਮੈਂ
ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ?
ਹਾਂਜੀ, ਨਵਦੀਪ ਕੌਰ ਨਾਮ ਹੈ, ਆ ਚੰਗਾਲੀ ਕਦੀਮ ਦੇ ਰਹਿਣ ਵਾਲੇ।
ਹਾਂਜੀ, ਤੇ ਜਿਹੜੀ ਇਹ ਹਮਲਾ ਹੋਇਆ ਕਿਹਦੇ ਤੇ ਹੋਇਆ ਤੇ ਕਿਉਂ ਹੋਇਆ, ਕੀ ਗੱਲ?
ਹਾਂਜੀ, ਇਹ ਮੇਰੇ ਘਰ ਵਾਲੇ ਤੇ ਹਮਲਾ ਹੋਇਆ। ਪਹਿਲਾਂ ਬਾਹਰ ਉਹ ਗਲ ਪਏ ਸੀਗੇ ਉਹਨਾਂ ਦੇ, ਤੇ ਉਹ ਜਦੋਂ ਘਰੇ ਆਏ, ਇੱਥੇ ਘਰੇ ਆ ਆਪਦੇ ਬਚਾਅ ਲਈ ਆ ਰਹੇ ਸੀ ਤੇ ਮਗਰ ਪੰਜ ਛੇ ਗੱਡੀਆਂ ਲੱਗੀਆਂ ਸੀ, ਪੰਦਰਾਂ ਵੀਹ ਬੰਦੇ ਸੀ ਵਿੱਚ, ਸਾਰੇ ਹਥਿਆਰ ਲੈ ਕੇ ਉਹ ਆਏ ਨੇ। ਉਹਨਾਂ ਕੋਲ ਬੰਦੂਕਾਂ ਸੀ, ਰਿਵਾਲਵਰ ਸੀਗੇ ਤੇ ਉਹ ਇੱਥੇ ਸਾਰੇ ਉਹਨਾਂ ਦੇ ਗਲ ਪਏ। ਜਦੋਂ ਉਹਨਾਂ ਰੌਲਾ ਪਾਏ, ਅਸੀਂ ਬਾਹਰ ਨਿਕਲੇ ਆ ਤਾਂ ਸਾਨੂੰ ਅੱਗੋਂ ਬੰਦੂਕ ਲੈ ਕੇ ਪਏ ਤੇ ਅਸੀਂ ਘਰੋਂ ਨਿਕਲੇ। ਮੇਰੇ ਜੇਠ ਜੀ ਆ ਗਏ ਅੱਗੇ, ਤਾਇਆ ਜੀ ਦੇ ਇਹਨਾਂ ਦੇ ਪੁੱਤ, ਉਹ ਅੱਗੇ ਆਏ ਸੀ ਤੇ ਉਹਨਾਂ ਨੂੰ ਰਿਵਾਲਵਰ ਲੈ ਕੇ, ਬੰਦੂਕ ਲੈ ਕੇ ਅੱਗੋਂ ਦੀ ਪਏ, ਉਹ ਆਪਦੇ ਬਚਾਅ ਲਈ ਫਿਰ ਉਹਨਾਂ ਰੌਲਾ ਪਾਇਆ ਤੇ ਸਾਰੇ ਅਸੀਂ ਬੁੜੀਆਂ ਬੰਦੇ ਜਿੰਨੇ ਸੀ ਘਰ ਫਿਰ ਨਿਕਲੇ ਤੇ ਉਹ ਉਹਨਾਂ ਕੋਲ ਸਾਰੇ ਹਥਿਆਰ ਸੀ, ਕਿਰਪਾਨਾਂ ਵਗੈਰਾ ਨਾਲ ਉਹਨਾਂ ਇੰਨੇ ਬੇਰਹਿਮੀ ਨਾਲ ਕੁੱਟਿਆ। ਸਾਡੇ ਸਾਰੇ ਕੈਮਰੇ ਲੱਗੇ, ਸਾਡੀ ਸਾਰੀ ਉਹਦੇ ਵਿੱਚ ਰਿਕਾਰਡਿੰਗ ਆ ਰਹੀ ਹੈ ਉਵੇਂ ਹੀ। ਤੇ ਇਹਨਾਂ ਬੇਰਹਿਮੀ ਨਾਲ ਉਹਨਾਂ ਦੀ ਸਾਰੀ ਬਾਂਹ, ਸਾਰਾ ਸੱਜਾ ਪਾਸਾ ਸਾਰਾ ਉਹਨਾਂ ਨੇ ਤੋੜ ਦਿੱਤਾ ਤੇ ਡੀਐਮਸੀ ਪਏ ਨੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਪੁਲਿਸ ਕੋਈ ਕਾਰਵਾਈ ਨਹੀਂ ਕਰੀ। ਅੱਜ ਚਾਰ ਦਿਨ ਹੋ ਗਏ ਨੇ ਤੇ ਕੋਈ ਉਹਨਾਂ ਦਾ ਬੰਦਾ ਨਹੀਂ ਹਾਲੇ ਤੱਕ ਫੜਿਆ ਜਾ ਰਿਹਾ। ਸਾਨੂੰ ਕਾਰਵਾਈ ਚਾਹੀਦੀ ਹੈ, ਸਾਡੇ ਛੋਟੇ ਛੋਟੇ ਬੱਚੇ ਨੇ ਤੇ ਮੇਰੇ ਘਰ ਵਾਲਿਆਂ ਨੂੰ ਇਨਸਾਫ ਚਾਹੀਦਾ ਜੀ।
ਕੀ ਇੱਕ ਇਹ ਫਿਲਮੀ ਸੀਨ ਸੀਗਾ, ਕਿੱਦਾਂ ਤੁਸੀਂ ਦੇਖਿਆ?
ਹਾਂਜੀ ਹਾਂਜੀ ਫਿਲਮੀ ਸੀਨ ਹੀ ਹੈ। ਪੰਦਰਾਂ ਵੀਹ ਬੰਦੇ, ਕਿਰਪਾਨਾਂ, ਸਾਰੇ ਹਥਿਆਰ ਸੀ ਉਹਨਾਂ ਦੇ ਕੋਲੇ। ਉਹਨਾਂ ਇੰਨੀ ਬੇਰਹਿਮੀ ਨਾਲ ਕੁੱਟਿਆ, ਉਹਨਾਂ ਦੇ ਵਿਚਾਰੇ ਸਾਰਾ ਸੱਜਾ ਪਾਸਾ ਹਸਪੀਟਲ ਪਏ ਨੇ। ਮ ਆਪਦੇ ਵੱਲੋਂ ਤਾਂ ਮਾਰ ਕੇ ਪੂਰਾ ਗਏ ਨੇ। ਇੰਨਾ ਬੇਰਹਿਮੀ ਨਾਲ ਤਾਂ ਬੰਦੇ ਅ, ਕੋਈ ਕੁੱਟ ਨਹੀਂ ਸਕਦਾ, ਜਾਨੀ ਦੁਸ਼ਮਣ ਉਹ ਵੀ ਨਹੀਂ ਕੁੱਟਦਾ ਜਿੰਨਾ ਉਹਨਾਂ ਬੇਰਹਿਮੀ ਨਾਲ ਕੁੱਟਿਆ। ਇੱਕ ਅਸੀਂ ਪੈਸੇ ਲੈਣੇ ਤੇ ਉੱਤੋਂ ਸਾਡੇ ਬੰਦਾ ਕੁੱਟ ਕੇ ਗਏ ਆ ਜੀ।
ਇੱਕ ਸੀਨਾ ਚੋਰੀ ਤੇ ਕਚੋਰੀ, ਉਹ ਗੱਲ ਹੋ ਗਈ।
ਹਾਂਜੀ, ਉਹੀ ਹੋ ਗਈ ਵੀ ਇੱਕ ਅਸੀਂ ਸੀਨਾ ਚੋਰੀ, ਉੱਤੋਂ ਤੁਸੀਂ ਅ, ਮਾਰਨ ਡਏ ਹੋ ਬੰਦਾ, ਇੱਕ ਤੁਹਾਡੇ ਤੋਂ ਪੈਸੇ ਲੈਣੇ ਉੱਤੋਂ, ਤੇ ਇੱਕ ਤੁਸੀਂ ਸਾਡੇ ਬੰਦਾ ਮਾਰੂ ਕਰ ਦਿੱਤਾ ਜੀ। ਹਾਂਜੀ, ਉਹ ਸਾਰਾ ਸੱਜਾ ਪਾਸਾ ਸਾਰੇ ਉਹਨਾਂ ਦੇ ਉੱਪਰ, ਸਾਰੇ ਉਹ ਵਿਚਾਰੇ ਸਾਰੀ ਬਾਂਹ ਬੂਹ ਸਾਰੀ ਉਹਨਾਂ ਦੀ ਬਾਹ ਗਏ, ਸੱਜ ਖਤਮ ਹੀ ਹੋ ਗਿਆ ਸੱਜਾ ਪਾਸਾ ਸਾਰਾ ਹੀ, ਸੱਜਾ ਪਾਸਾ ਸਾਰਾ ਹੀ ਖਤਮ ਕਰ ਦਿੱਤਾ ਉਹਨਾਂ ਨੇ ਜੀ।
ਹੁਣ ਕਿਸ ਤਰ੍ਹਾਂ ਦੀ ਮੰਗ ਹੈ ਤੁਹਾਡੀ?
ਹਾਂਜੀ, ਸਾਨੂੰ ਇਨਸਾਫ ਦਿੱਤਾ ਜਾਵੇ ਜੀ। ਸਾਡੇ ਛੋਟੇ ਛੋਟੇ ਗਾਂਹ ਬੱਚੇ ਨੇ, ਸਾਡੀ ਗਾਂਹ ਦੁਸ਼ਮਣੀ ਵਾਸ ਸਕਦੀ, ਸਾਨੂੰ ਪਹਿਲਾਂ ਇਨਸਾਫ ਦਿੱਤਾ ਜਾਵੇ ਜੀ।
ਅਜੇ ਤੱਕ ਕੋਈ ਬੰਦੇ ਨਹੀਂ ਫੜੇ?
ਨਹੀਂ ਨਹੀਂ, ਹਲੇ ਤਾਂ ਕੋਈ ਬੰਦਾ ਨਹੀਂ ਫੜਿਆ ਗਿਆ ਜੀ।
ਇਹ ਜੀਰੇ ਦੀ ਸ਼ਹਿ ਤੋਂ।
ਹਾਂਜੀ, ਉਹ ਕੁਲਬੀਰ ਜੀਰੇ ਦੀ ਸ਼ਹਿ ਤੇ ਹੋ ਰਿਹਾ, ਉਹਨਾਂ ਦੀ ਸ਼ਹਿ ਹੇਠ ਸਾਰਾ ਕੁਝ ਹੋ ਰਿਹਾ ਜੀ।
ਜੀਰੇ ਦੀ।
ਹਾਂਜੀ, ਅੱਜ ਉਹਨਾਂ ਦੀ ਗੱਲ ਵੀ ਗੱਲ, ਸਾਡੇ ਛੋਟੇ ਛੋਟੇ ਬੱਚੇ ਆ, ਸਾਡੇ ਬੱਚਿਆਂ ਨੇ ਬਾਹਰ ਅੰਦਰ ਜਾਣਾ, ਨਿੱਕੇ ਨਿੱਕੇ ਬੱਚੇ ਆ, ਉਹਨਾਂ ਨੇ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਸਾਡੇ ਬੱਚਿਆਂ ਨੇ ਬਾਹਰ ਅੰਦਰ
ਜਿਹੜੀ ਛੱਬੀ ਹੈ, ਇਹਦੀ ਸ਼ਹਿ ਤੇ ਹੀ ਲੱਗੀ?
ਹਾਂਜੀ, ਇਹਨਾਂ ਦੀ ਸ਼ਹਿ ਤੇ ਲੱਗੀ।
ਹਾਂਜੀ ਹਾਂਜੀ, ਇਹਨਾਂ ਦੀ ਸ਼ਹਿ ਤੇ ਲੱਗੀ ਹੈ ਜੀ। ਹਾਂਜੀ, ਉਹਨਾਂ ਨੇ ਆਪ ਮ- ਉਹਨਾਂ ਝੂਠੀ ਬਣਾਈ ਛੱਬੀ।
ਛੱਬੀ ਉਹਨਾਂ ਝੂਠੀ ਬਣਾਈ ਆਪਣੇ
ਸਾਡੇ ਕੋਲ ਉਦੋਂ ਬੰਦੇ, ਸਾਡੇ ਕੋਲ ਕੋਈ ਹਥਿਆਰ ਨਹੀਂ।
ਸਹੀ ਸਲਾਮਤ ਆਪਣੇ ਆਪ ਗੱਡੀਆਂ 'ਚ ਚੜ੍ਹ ਕੇ
ਉਹਨਾਂ ਆ, ਸਹੀ ਸਲਾਮਤ ਜਾ ਕੇ, ਹਾਂਜੀ, ਗੱਡੀਆਂ ਤੇ ਚੜ੍ਹ ਕੇ ਇੱਥੋਂ ਸਾਰੇ ਗਏ ਨੇ। ਕੈਮਰੇ 'ਚ ਸਾਰਾ ਕੁਝ ਉੱਦਾਂ ਆ ਗਿਆ। ਉਹਨਾਂ ਨੇ ਆਪ ਜਾ ਕੇ ਸੱਟ ਲਾਈ, ਆਪ ਜਾ ਕੇ ਛੱਬੀ ਬਣਾ ਕੇ ਤੇ ਦਾਖਲ ਹੋਏ ਨੇ ਜੀ। ਹਾਂਜੀ।
ਸਰਬਜੀਤ ਸਿੰਘ ਜੀ।
ਸਰਜੀਤ ਸਿੰਘ, ਤੁਸੀਂ ਕੀ ਦੇਖਿਆ ਇੱਥੇ ਜਿਹੜਾ ਮੰਜ਼ਰ ਵੀ ਕੁੱਟਮਾਰ ਕਿੰਨੀ ਹੋ ਕਿਹਦੇ ਨਾਲ ਹੋ ਰਹੀ ਸੀ?
ਫੋਟੋਆਂ ਜੀ ਮੈਂ ਦੁਕਾਨ ਤੇ ਮੈਂ ਬਾਹਰ ਨਿਕਲਿਆ, ਰੌਲਾ ਮ, ਗੱਡੀਆਂ ਆਈਆਂ ਜੀ।
ਗੱਡੀਆਂ ਤੇ ਕਿੰਨੇ ਕੁ ਜਣੇ ਸਵਾਰ ਹੋ ਕੇ ਆਏ ਸੀਗੇ?
ਪੰਦਰਾਂ ਤੋਂ ਵੀਹ ਜਣੇ ਜੀ।
ਇੱਕਦਮ ਹੀ ਉਤਰੇ ਨੇ?
ਹਾਂਜੀ, ਇੱਕਦਮ ਉਤਰੇ ਨੇ ਤੇ ਮੈਂ ਵੀ ਰੌਲੇ ਮੈਂ ਬਾਹਰ ਨਿਕਲਾਂ ਗੱਡੀ ਤੋਂ ਅਮ, ਦੁਕਾਨ ਚੋਂ ਜੀ, ਤੇ ਮੈਂ ਤਾਂ ਬਚਾਉਣ ਮੈਂ ਚਾ- ਚਾਚਾ ਜੀ ਦਾ ਲੜਕਾ ਜੀ, ਮੈਂ ਬਚਾਉਣਾ ਤੇ ਮੇਰੇ ਵਾਲੇ ਫਾਇਰ ਕੀਤਾ ਕੁਲਵਿੰਦਰ ਸਿੰਘ ਤੇ ਸਰਜੀਤ ਸਿੰਘ ਬਾਬਾ।
ਹੂੰ ਹੂੰ ਕੁੱਟਮਾਰ ਕਰ ਕੁੱਟਮਾਰ ਕਰ ਰਹੇ ਸੀ?
ਹਾਂਜੀ, ਕੁੱਟਮਾਰ ਕਰ ਰਹੇ ਸੀ ਤੇ ਮੈਂ ਵਿੱਚ ਪ- ਮੇਰੇ ਫਾਇਰ ਮਾਰਿਆ ਤੇ ਮੈਂ ਤਾਂ ਉਹਦਾ ਫਿਰ ਪਿੱਛਾ ਮੁੜ ਗਿਆ ਜੀ, ਦੁਕਾਨ ਤੇ ਚਲਾ ਗਿਆ ਜੀ।
ਹੂੰ, ਤੁਹਾਡੇ ਵੀ ਮਾਰਿਆ? ਕੋਸ਼ਿਸ਼ ਕੀਤੀ ਸੀ ਛਡਾਉਣ ਦੀ?
ਹਾਂਜੀ। ਹਾਂਜੀ, ਕੋਸ਼ਿਸ਼ ਕੀਤੀ ਛੱਡਣ ਪਰ ਬ- ਬੰਦੇ ਪੰਦਰਾਂ ਤੋਂ ਵੀਹ ਜਣੇ ਸੀ।
ਇੰਨਾ ਕੁ ਕੁੱਟ ਰਹੇ ਸੀ ਬਹੁਤ ਬੇਰਹਿਮੀ
ਬਹੁਤ ਕੁੱਟ ਰਹੇ ਸੀ ਡੰਡਿਆਂ ਨਾਲ, ਕਿਰਪਾਨਾਂ ਨਾਲ, ਹਥਿਆਰ ਸੀ ਸੀ ਹਾਂਜੀ।
ਦਿਨ ਦਿਹਾੜੇ?
ਹਾਂਜੀ, ਦਿਨ ਦਿਹਾੜੇ, ਹਾਂਜੀ।
ਹੁਣ ਕੀ ਮੰਗ ਹੈ?
ਹੁਣ ਮੈਂ ਇਨਸਾਫ ਕੀਤਾ ਜਾਵੇ, ਉਹ ਬੰਦੇ ਫੜੇ ਜਾਣ ਜੀ, ਸਜ਼ਾ ਹੋਵੇ ਉਹਨਾਂ ਦੀ।
ਸ਼ਰੇਆਮ ਹੀ ਗੁੰਡਾਗਰਦੀਆਂ।
ਸ਼ਰੇਆਮ ਦੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ, ਕਿੱਥੋਂ ਦੇ ਰਹਿਣ ਵਾਲੇ ਜੀ?
ਚੰਗਾਲੀ ਕਦੀਮ।
ਤੇ ਜਿਹੜੀ ਕੁੱਟਮਾਰ ਹੋਈ, ਸੀਸੀਟੀਵੀ ਆਈ, ਕੀ ਮਾਮਲਾ ਸੀਗਾ?
ਇਹ ਮਾਮਲਾ ਭਾਈ ਸੱਤ ਲੱਖ ਰੁਪਈਆ ਲੈਣਾ ਇਹਨਾਂ ਕੋਲ, ਦੋ ਸਾਲ ਹੋ ਗਏ ਸੀ।
ਕਿਹਨਾਂ ਕੋਲ ਲੈਣਾ ਹੈ?
ਇਹ ਆਪਣੇ ਉਹ ਕੁਲਵਿੰਦਰ ਸਿੰਘ ਕੋਲ।
ਉਹ ਕੌਣ ਹੈ?
ਉਹ ਆਪਣੇ ਉਹ ਚੰਗਾਲੀ ਕਦੀਮ ਦਾ ਹੈ ਤੇ ਆਪਣਾ ਕੁਲਬੀਰ ਜੀਰੇ ਦਾ ਉਹ ਅ, ਭਣੋਈਆ ਉਹ।
ਹੂੰ ਹੂੰ
ਤੇ ਸੱਤ ਅ, ਬੜੀਆਂ ਪੰਚਾਇਤਾਂ ਕਲੇ ਦਾ, ਚਾਰ ਪੰਜ ਪੰਚਾਇਤਾਂ ਸਰਾ ਸਰਾ ਇਸ ਕੰਮ ਲਾਂਗੇ। ਕਿਸਾਨ ਯੂਨੀਅਨ ਗਏ ਨੇ ਪਰ ਕੋਈ ਸਾਨੂੰ ਲੈਣ ਦਿੱਤਾ ਇਹਨਾਂ ਨੇ, ਸਗੋਂ ਆਂਹਦੇ ਨੇ ਅਸੀਂ ਤੁਹਾਨੂੰ ਵੇਖ ਲਾਂਗੇ। ਤੇ ਬਾਅਦ 'ਚ ਫਿਰ ਕੱਲ੍ਹ ਪੈਲੀ ਆਉਂਦਾ ਸਾਡਾ ਲੜਕਾ ਉਦੋਂ ਉਸ ਦਿਨ ਇਹ ਮਗਰ ਲੱਗੇ ਉਹਦੇ, ਪੈਲੀ ਆਉਂਦੇ ਘਰੇ ਆ ਕੇ ਨਾ ਉਹ ਘੇਰ ਘੂਰ ਕੇ ਕੁੱਟਮਾਰ ਕੀਤੀ ਦੇ ਨਾਲ, ਤਲਵਾਰਾਂ, ਕਿਰਪਾਨ ਸਭ ਕੁਝ ਕੋਲ, ਹਥਿਆਰ ਨਜਾਇਜ਼ ਸਾਰੇ ਜਿਹੜੇ ਸਾਰੇ ਸਾਰੇ ਹਥਿਆਰ ਨਜਾਇਜ਼ ਹੀ ਸੀ ਜਿਹੜਾ ਨਾ ਵਾਰਦਾਤ ਕੀਤੀ ਹੈ।
ਮਗਰਾ ਕੀਤਾ ਸੀ ਉਹਨਾਂ ਨੇ?
ਹਾਂਜੀ ਹਾਂਜੀ, ਮਗਰਾ ਕੀਤਾ, ਭੱਜੇ ਮਗਰ ਇਹਦੇ।
ਮਗਰਾ ਕੀਤਾ ਸੀਗਾ? ਘੇਰਾ ਕਿੱਥੇ ਸੀਗਾ?
ਕਿ ਰਾਹ ਆਪ- ਆਪ ਸਾਡੇ ਘਰ ਦੇ ਨਾਲ ਬਿਲਕੁਲ।
ਤੁਹਾਡੇ ਕੋਲ ਕੀ ਹੈਗਾ ਪ੍ਰੂਫ ਹੀ ਹੈਗੇ?
ਹਾਂਜੀ, ਸਾਡੇ ਕੋਲ ਹੈਗੀਆਂ ਵੀਡੀਓ, ਸਭ ਕੁਝ ਸਾਡੇ ਹੈਗਾ।
ਤੁਹਾਡੇ ਕੋਲ ਹੈਗੇ ਵੀਡੀਓ ਵੀਡੀਓ ਹੈਗੀਆਂ ਜਿੱਥੇ ਕੁੱਟਮਾਰ ਕੁੱਟਮਾਰ ਕਰ ਰਹੇ ਸੀ?
ਹਾਂਜੀ ਹਾਂਜੀ, ਬਹੁਤ ਜ਼ਿਆਦੀ। ਇਹਨਾਂ ਜਿਹੜੇ ਕੋਈ ਛਡਾਉਂਦਾ ਸੀ ਉਹਨੂੰ ਅੱਗੋਂ ਬੰਦੂਕ ਫਾਇਰ ਦੇ ਹਵਾਈ ਫਾਇਰ ਕਰ ਦਿੰਦੇ ਸੀ।
ਕਿੰਨੇ ਬੰਦੇ ਆਏ ਸੀ? ਗੱਡੀ ਤੇ ਸਵਾਰ ਹੋ ਕੇ ਆਏ ਨੇ?
ਬੰਦੇ ਬੰਦੇ ਘੱਟੋ ਘੱਟ ਵੀਹ ਹੈਗੇ, ਤਿੰਨ ਗੱਡੀਆਂ ਪਿੱਛੇ ਸੀ, ਦੋ ਗੱਡੀਆਂ ਇੱਥੇ ਆਈਆਂ ਨੇ ਤੇ ਜਿਹੜੇ ਉਹ ਕੁ- ਕੁਲਵਿੰਦਰ ਹਰੀ ਨੇ ਉਹਦੀ ਗੱਡੀ ਪਿੱਛੇ ਹੀ।
ਸਾਰਿਆਂ ਦਾ ਹਥ- ਹਥਿਆਰ ਸੀਗੇ?
ਹਾਂਜੀ,
ਹਥਿਆਰ ਸਾਰਿਆਂ ਕੋਲ ਸੀ?
ਸਭ ਕੁਝ ਹਥਿਆਰ ਹੈਗੇ ਸੀ, ਰਾਡਾਂ ਸੀ, ਕਿਰਪਾਨ ਜਿਹੜੀਆਂ ਲੱਤਾਂ 'ਤੇ ਮਾਰੀਆਂ ਨੇ, ਵੱਡੀਆਂ ਬਾਹਾਂ ਵੱਡੀਆਂ ਇਹਨਾਂ।
ਹੂੰ
ਦੋ ਪਿਸਤੌਲ ਸੀ ਇਹਨਾਂ ਕੋਲ, ਇੱਕ ਤਿੰਨ ਸੌ ਪੰਦਰਾਂ ਬੋਰ ਸੀ, ਸਾਰੇ ਡਾਲੀ ਸੀ, ਕੋਈ ਇਹਨਾਂ ਨਾਲ ਦਾ ਹਥਿਆਰ ਨਹੀਂ ਹੈਗਾ ਜ਼ਬਤ, ਸਾਰੇ ਹਥਿਆਰ ਸਾਰੇ ਜ਼ਬਤ ਹੋਏ ਹੁਣ।
ਇਹ ਦਿਨ ਦਿਹਾੜੇ ਹੋਇਆ ਸਾਰਾ ਕੁਛ ਗੁੰਡਾਗਰਦੀ?
ਦਿਨ ਰਾਤ ਦੋ ਵਜੇ। ਹਾਂਜੀ। ਇਹਨਾਂ ਅਸੀਂ ਸਾਰੇ ਇਨਸਾਫ ਹੁਣ ਮਿਲਣਾ ਚਾਹੀਦਾ ਸਾਨੂੰ ਜੀ।
ਤੇ ਹੁਣ ਕੀ ਮੰਗ ਹੈ ਤੁਹਾਡੀ? ਮੁੰਡਾ ਹੁਣ ਕਿਸ ਤਰ੍ਹਾਂ, ਤੁਹਾਡੀ ਤਬੀਅਤ ਕਿਸ ਤਰ੍ਹਾਂ?
ਮੁੰਡਾ ਦਾ ਵੀ ਕੋਈ ਠੀਕ ਨਹੀਂ ਗਿਆ ਜੇ।
ਦਾਖਲ ਕੀਤਾ?
ਨਾਲ M D D M C hospital Ludhiana.
ਇੰਨਾ ਕੁ ਜ਼ਿਆਦਾ ਬੇਰਹਿਮੀ ਨਾਲ ਕੁੱਟਮਾਰ ਕੀਤੀ?
ਬਹੁਤ ਜ਼ਿਆਦਾ ਜੀ, ਤੁਸੀਂ ਵੀਡੀਓ ਵੇਖਿਆ ਜੇ। ਇਹਦਾ ਕੋਈ ਇਹ ਹੱਲ ਨਿਕਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ। ਜੇ ਨਾ ਮਿਲਿਆ ਤਾਂ ਅਸੀਂ ਉਸ ਦੇ ਉੱਪਰ ਜਾਵਾਂਗੇ।
ਪੁਲਿਸ ਦੀ ਹੁਣ ਪੁਲਿਸ ਦੀ ਹੁਣ ਕਿਸ ਤਰ੍ਹਾਂ ਢਿੱਲੀ ਕਾਰਗੁਜ਼ਾਰੀ ਹੈ?
ਕੋਈ ਕਾਰਗੁਜ਼ਾਰੀ ਪੁਲਿਸ ਨਹੀਂ ਹੈਗੀ। ਇੱਕ ਬੰਦਾ ਫੜਿਆ, ਦੂਜੇ ਹੱਥ ਹੀ ਲਾਉਂਦੇ ਪੁਲਿਸ ਵਾਲਿਆਂ ਨੂੰ, ਉਹਨਾਂ ਬੰਦਿਆਂ ਨੂੰ।
ਕੀ ਡਰਦੇ ਨੇ ਸਿਆਸਤ ਤੋਂ?
ਹਾਂਜੀ, ਚਾਹੋ ਡਰਦੇ ਨੇ।
ਡਰਦੇ ਨੇ ਸਿਆਸਤ ਤੋਂ ਪੁਲਿਸ ਵਾਲੇ?
ਉੱਤੋਂ ਜੀਰੇ ਦਾ ਹੈਗਾ ਰੋਡ ਵਿੱਚ ਆਉਂਦਾ ਪਿਆ, ਉਹਦੀ ਸ਼ਹਿ ਨਾਲ ਹੋਇਆ ਸਾਰਾ ਹੋਇਆ ਕੰਮ ਹੋਇਆ। ਹਾਂਜੀ, ਜਦੋਂ ਕਿ ਗੋਲੀਆਂ ਦੋ ਵਜੇ ਵੱਜੀਆਂ ਸਾਡੇ ਮੁੰਡੇ ਦੇ, ਇਹਨੇ ਜਾ ਕੇ ਨੌ ਮਦਦ ਕਰਿਆ ਆਪਦਾ, ਆਪੇ ਗੋਲੀਆਂ ਮਾਰ ਕੇ ਇਹਨਾਂ ਨੇ ਆਪੇ ਗੋਲੀ ਮਾਰੀ ਨਾ, ਸਭ ਆਪੇ ਕਰ ਕਰ ਉੱਥੇ ਜਾ ਮਮਦੋਟ ਜਾ ਕੇ ਅ, ਦਾਖਲ ਹੋਏ ਨੇ।
ਉਹਦੀ ਵੀ ਜਾਂਚ ਹੋਣੀ ਚਾਹੀਦੀ।
ਹਾਂਜੀ, ਬਿਲਕੁਲ, ਉਹ ਜਾਂਚ ਫਿਰ ਗੱਲ ਬਣੇਗੀ।
ਕੀ ਨਾਮ ਤੁਹਾਡਾ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ, ਪਿੰਡ ਦੇ ਵਿੱਚ ਜਿਹੜਾ ਹੰਗਾਮਾ ਹੋਇਆ, ਜਿਹੜੀ ਕੁੱਟਮਾਰ ਹੋਈ, ਕੀ ਕਹਿਣਾ ਚਾਹੁੰਦੇ ਜੀ?
ਇਹ ਮੈਂ ਕਹਿਣਾ ਚਾਹਣਾ ਵੀ ਇਹ ਚਾਰ ਸਾਲ ਤੋਂ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ।
ਹਾਂਜੀ।
ਅਸੀਂ ਇਹਨਾਂ ਦੇ ਘਰ ਮੋਦਵਰ ਦੇ ਹਿਸਾਬ ਤੇ ਜਾਂਦੇ ਰਹੇ ਹਾਂ। ਇਹ ਸਾਨੂੰ ਆਂਹਦਾ ਰਿਹਾ ਵੀ ਮੈਂ ਅੱਜ ਦੇ ਦਿੰਨਾ, ਕੱਲ੍ਹ ਦੇ ਦਿੰਨਾ। ਆਖਰ ਇਹਨੇ ਜਵਾਬ ਦੇ ਦਿੱਤਾ ਵੀ ਮੈਂ ਪੈਸੇ ਨਹੀਂ ਦੇਣੇ, ਮੇਰੇ ਨਾਲ ਜੋ ਕਰਨਾ ਕਰ ਲੈ। ਉਸ ਤੋਂ ਬਾਅਦ ਇਹ ਪੈਸੇ ਪੁੱਛਦਾ ਰਿਹਾ। ਉਸ ਦਿਨ ਇਹ ਪੈਲੀ ਵਾਹੁੰਦਾ ਸੀ, ਮੇਰੀ ਪੈਲੀ ਇਹਨੇ ਠੇਕੇ ਤੇ ਲਈ। ਉੱਥੇ ਅੱਠ ਦਸ ਜਣੇ ਰਫਲਾਂ ਲੈ ਕੇ ਆਏ ਆ ਤੇ ਇਹਦੇ ਮਗਰ ਦੋ ਟਰੈਕਟਰ ਲਾਏ ਇਹਨਾਂ। ਇਹ ਟਰੈਕਟਰ ਭਜਾ ਕੇ ਤੇ ਇੱਧਰ ਸਾਡੇ ਘਰ ਵੱਲ ਨੂੰ ਆ ਗਿਆ ਤੇ ਉਹ ਆਪਦਾ ਬਚਾਅ ਕਰਨ ਲਈ ਉੱਥੋਂ ਇਹ ਵਾਪਸ ਮੁੜ ਗਏ ਆ।
ਆਪਣਾ ਬਚਾਅ ਕਰਨ ਲਈ।
ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਫੇਰ ਕਿਹਾ ਵੀ ਮਕਾਲ ਨਾ ਪਾਓ, ਬਹਿ ਬਹਿ ਕੇ ਜੇ ਕੋਈ ਗੱਲ ਹੈਗੀ ਤੇ ਆਪਦੀ ਕਰ ਲਓ। ਉਸ ਤੋਂ ਬਾਅਦ ਇਹ ਕੁਲਬੀਰ ਜੀਰੇ ਕੋ ਗਏ ਆ, ਉੱਥੋਂ ਉਹਨੇ ਬੰਦੇ ਘੱਲੇ ਆ ਤੇ ਬੰਦੇ ਪੰਦਰਾਂ ਵੀਹ ਲੈ ਕੇ ਪੰਜਾਂ ਗੱਡੀਆਂ ਦੇ ਆ ਕੇ ਤੇ ਇੱਥੇ ਆ ਕੇ ਕੁੱਟ ਮਾਰ ਕਰਕੇ ਕਹਿੰਦੇ ਅੱਜ ਤੈਨੂੰ ਚੰਗੀ ਤਰ੍ਹਾਂ ਹੀ ਪੈਸੇ ਦਿੰਨੇ ਆ, ਤੇ ਇਹ ਮਾਰ ਕੇ ਉਹਨੂੰ ਸੁੱਟ ਗਏ।
ਇੰਨੀ ਕਿ ਬੇਰਹਿਮੀ ਨਾਲ ਕੁੱਟਮਾਰ ਕੀਤੀ?
ਇਹ ਬਹੁਤ ਜ਼ਿਆਦਾ। ਤੇ ਉਸ ਤੋਂ ਬਾਅਦ ਇਹ ਇਹ ਇਕੱਲਾ ਹੀ ਹੈਗਾ ਸੀ ਜਿਹਨੂੰ ਕੁੱਟਦੇ ਰਹੇ ਨੇ ਤੇ ਕੁੱਟ ਮਾਰ ਕੇ ਚੰਗੇ ਭਲੇ ਚਲੇ ਗਏ ਆ ਤੇ ਆਪ ਮਗਰੋਂ ਇਹ ਆਪਦੇ ਸੱਟ ਲਾ ਕੇ ਤੇ ਆਪ ਉੱਥੇ ਦਾਖਲ ਹੋ ਗਿਆ।
ਕੀ ਲੱਗ ਜਾਨਵਰਾਂ? ਹੁਣ ਇਨਸਾਫ ਮਿਲਣਾ ਚਾਹੀਦਾ ਜਾਂਚ ਪੜਤਾਲ ਕਰਕੇ ਜੋ ਵੀ।
ਇਹ ਹਾਂ, ਇਹਦਾ ਇਨਸਾਫ ਮਿਲਣਾ ਚਾਹੀਦਾ।
ਸਰ, ਇੱਕ ਚੰਗਾਲੀ ਕਦੀਮ ਚ ਮਾਮਲਾ ਆਇਆ ਸੀ, ਕੀ ਮਾਮਲਾ ਹੈ ਸਰ?
ਚੰਗਾਲੀ ਕਦੀਮ ਵਿੱਚ ਥਾਣਾ ਮੱਲਾਂਵਾਲਾ ਵਿੱਚ ਜਿਹੜੀ ਇੱਕ ਸੀਸੀਟੀਵੀ ਫੁਟੇਜ ਆਈ ਸੀ, ਇਸ ਮਾਮਲੇ ਨੂੰ ਬਹੁਤ ਹੀ ਗੰਭੀਰਤਾ ਨਾਲ ਲੈ ਕੇ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਨੇ ਅੱਡ ਅੱਡ ਟੀਮਾਂ ਬਣਾਈ ਸੀਗੀਆਂ। ਡੀਐਸਪੀ ਗੁਰਦੀਪ ਜੀ ਦੀ ਟੀਮ ਤੇ ਡੀਐਸਪੀ ਬਲਕਾਰ ਜੀ ਸੀ ਇੰਚਾਰਜ ਦੀ ਟੀਮ। ਆਹ ਦੋਵਾਂ ਟੀਮ ਨੇ ਇਹ ਜਿਹੜਾ ਮਸਲਾ ਹੈਗਾ ਇਹਨੂੰ ਟਰੇਸ ਕੀਤਾ ਤੇ ਜਿਹੜੇ ਮੁੱਖ ਦੋਸ਼ੀ ਸੀਗੇ, ਨਾਲ ਉਹਦਾ ਜਿਹੜਾ ਸਾਥੀ ਸੀਗਾ, ਉਹਨੂੰ ਗ੍ਰਿਫਤਾਰ ਕੀਤਾ ਤੇ ਨਾਲ ਜਿਹੜਾ ਗੱਡੀਆਂ ਉੱਥੇ ਯੂਜ਼ ਹੋਈ ਸੀਗੀਆਂ, ਉਹ ਗੱਡੀਆਂ ਵੀ ਜਿਹੜੀ ਹੈਗੀ ਉਹ ਟਰੇਸ ਕਰਕੇ ਰਿਕਵਰ ਕੀਤਾ ਹੈਗਾ। ਤੇ ਨਾਲ ਜਿਹੜਾ ਹੈਗਾ ਇਸ ਲਈ ਮਸਲਾ, ਇਸ ਮਸਲੇ ਵਿੱਚ ਪਰਚਾ ਨੰਬਰ ਪੈਂਹਠ ਬਟਾ ਚੌਵੀ ਥਾਣਾ ਮੱਲਾਂਵਾਲਾ ਵਿੱਚ ਵੀ ਦਰਜ ਕੀਤਾ ਗਿਆ।
ਰਿਕਵਰ ਕਰ ਲਈਆਂ?
ਧੰਨਵਾਦ।
ਤੇ ਕਿੰਨੇ ਸਰ ਗ੍ਰਿਫਤਾਰ ਪਾ ਲਏ?
ਗ੍ਰਿਫਤਾਰ ਹੁਣ ਦੋ ਆ ਜੀ।
ਦੋ ਜਣੇ ਗ੍ਰਿਫਤਾਰੀ ਪਾ ਲਏ, ਬਾਕੀ ਤਫਤੀਸ਼?
ਜੋ ਮੇਨ ਦੋਸ਼ੀ ਹੈਗੇ, ਜੋ ਸਭ ਤੋਂ ਮੇਨ ਸੀਗੇ, ਉਹਨੂੰ ਗ੍ਰਿਫਤਾਰ ਕਰ ਲਿਆ, ਤਫਤੀਸ਼ ਜਾਰੀ ਹੈ।
ਹਾਂਜੀ। ਤਫਤੀਸ਼ ਜਾਰੀ।
ਜਿਹੜਾ ਹੁਣ ਮੁੱਢਲੀ ਤਫਤੀਸ਼ ਵਿੱਚ ਆ ਗੱਲ ਸਾਹਮਣੇ ਆਈ ਕਿ ਪੈਸੋਂ ਦਾ ਰੌਲਾ ਸੀ, ਪੈਸੋਂ ਦਾ ਲੈਣ ਦੇਣ ਦਾ ਰੌਲਾ ਸੀ।
ਹੂੰ ਉਹਨੂੰ ਲੈ ਕੇ ਕੁੱਟਮਾਰ ਹੋਈ।
ਜੀ ਜੀ।
ਠੀਕ।